ਇੱਥੇ ਗੱਤਰ ਹੋਏ ਆਂ ਜਨ ਦਿਨ ਮਨਾਉਣ ਦਾ ਮਨਕਬ ਕਿਹਾ ਹੈ ਬੱਚੋ 2-4 ਮਿੰਟ ਲਈ ਦਾ ਬੋਲਣਾ ਮੈਂ ਨਹੀਂ ਮਾੜੀ ਸੇਧ ਹੋਣ ਦੇ ਬਾਵਜੂਦ ਵੀ ਤੁਹਾਡੇ ਪਿਆਰ ਦਾ ਤੁਹਾਡੇ ਹੁਕਮਾਂ ਦਾ ਵਜਿਰਾ ਤੁਹਾਡੇ ਕੋਲ ਅੱਜ ਬਹੁਤ ਲੰਬੇ ਸਮੇਂ ਬਾਅਦ ਆ ਕੇ ਬੈਠੇ ਤੇ ਮੈਂ ਬੋਲਣਾ ਵੀ ਤੁਹਾਡੇ ਲਈ ਹੈ 加ਡੀ ਜਿੰਦਗੀ ਤਾਂ ਲੰਘ ਗਈ ਹੈ। ਸੋ ਮੈਂ ਤੁਹਾਨੂੰ ਪਿਆਰ ਨਾਲ ਬੇਨਾਂ 2-4 10 ਮਿੰਟ ਲਈ ਜਰੂਰ ਮੇਰੀ ਗੱਲ ਸੁਣਿਓ। ਇਹ ਜਿਹੜੀਆਂ ਗੱਲਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹੰਢਾਉਂਦੇ ਹੋ। ਅੱਜ ਰੁਹੀ ਮਹਾਨ ਸ਼ਖੀਰ ਦੇ ਬਾਰੇ ਵਿੱਚ ਇੱਕ ਵਿਚਾਰ ਸਾਂਝਾ ਕਰ ਰਹੀ ਹੈ। ਕਿਉਂ ਕਿਸ ਤਰ੍ਹਾਂ ਦੇ ਵਿੱਚੋਂ ਨਿਕਲੇ ਉਹਨੇ ਕੀ ਕੀ ਸਾਡੇ ਲਈ ਕੁਝ ਕੀਤਾ ਤੁਹਾਨੂੰ ਕੀ ਕੁਝ ਦੱਸਦੇ ਗਏ ਮੈਂ ਅੱਜ ਇਹ ਗੱਲ ਕਹਿਣੀ ਨਹੀਂ ਪਰ ਬੱਚੇ ਆਏ ਇਹਨਾਂ ਨੂੰ ਮੈਂ ਦੱਸਣਾ ਚਾਹਨਾ ਗਾਂਟ ਪੀਗਰਾਂਵਾਂ ਵੇਂਡਗੜੀ ਦੇ ਸਮੇਂ ਦੇ ਵਿੱਚ ਜਦੋਂ ਇਹ ਕਦਾ ਹੋਏ ਆ ਇਹ ਜਦੋਂ ਇਹਨਾਂ ਨੇ ਸਕੂਲਾਂ ਦੇ ਵਿੱਚ ਜਾ ਕੇ ਆਪਣੀ ਸਿੱਖਿਆ ਪ੍ਰਾਪਤ ਕੀਤੀ ਆ ਤੇ ਪਿਆਰੇ ਬੱਚਿਓ ਉਹ ਇੱਕ ਇਹੋ ਜਿਹਾ ਸਭਾ ਕੀ ਕਿ ਉਹਨੂੰ ਕਲਾਸ ਦੇ ਅੰਦਰ ਨਹੀਂ ਸੀ ਬੈਠਣ ਦਿੱਤਾ ਗਿਆ। ਇਹਦੇ ਮਨ ਵਿੱਚ ਤੇ ਇੱਕਤਾਵ ਸੀ ਕਿ ਮੈਂ ਸਿੱਖਿਆ ਲੈਣੀ ਹੈ ਤੇ ਸਮਾਜ ਦੇ ਵਿੱਚ ਲੋਕਾਂ ਲਈ ਕੋਈ ਕੰਮ ਕਰਨਾ। ਇਹਨਾਂ ਨੇ ਬਾਹਰ ਦਰਵਾਜ਼ੇ ਦੇ ਵਿੱਚ ਉਸ ਵੇਲੇ ਜਿਹੜੀ ਇਹਦਾ ਕੋ ਬੂਰੀ ਵਗੈਰਾ ਹੁੰਗੇ ਸੀ ਬਿਠਾ ਕੇ ਬੈਠ ਕੇ ਤੇ ਬਾਹਰ ਆਪਣੇ ਅਧਿਆਪਕ ਸਹਿਬਾਨ ਦਾ ਪੜਾਇਆ ਹੋਇਆ ਜਿਹੜਾ ਲੈਸਨ ਐ ਸੌਂਦੇ ਹੁੰਦੇ ਸੀ ਅੱਜ ਅਸੀਂ ਉਸ ਦੌਰ ਵਿੱਚ ਵੇਈ ਇਹਨਾਂ ਨੇ ਉਸ ਵੇਲੇ ਭਾਈ ਕੀਤੀ ਹੈ ਜਦੋਂ ਇਹਨਾਂ ਨੂੰ ਉਸ ਘਰੇ ਦੇ ਵਿੱਚੋਂ ਪਾਣੀ ਨਹੀਂ ਸੀ ਪੀਣ ਨੂੰ ਦਿੱਤਾ ਜਾਂਦਾ ਜੀਵੇ ਵਿੱਚ ਉੱਚ ਜਾਤੀ ਦੇ ਲੋਕ ਪਾਣੀ ਪੀਂਦੇ ਹੁੰਦੇ ਅੱਜ ਤੱਕ ਵੀ ਸਾਰੇ ਇਕੱਠੇ ਪਾਣੀ ਪਿੰਦੇ ਆ ਕੱਟੇ ਬੈਠੇ ਆ ਜਿਹੜੇ ਉਹ ਸੁਵੇਲੀਏ ਵਿੱਚ ਪੜ੍ਹਾਈ ਕੀਤੇ ਆ ਜਦੋਂ ਜਿਹੜੇ ਗਾਲਤ ਵਰਗਾ ਦੇ ਲੋਕ ਸੀ ਜਿਸ ਵੇਲੇ ਉਹ ਕਿਤੇ ਬਾਹਰ ਤੁਰਦੇ ਫਿਰਦੇ ਸੀ ਕੌਣ ਨੇ ਪਿਛਲੇ ਪਾਸੇ ਛਾਪੇ ਬਣੇ ਜਾਂਦੇ ਸੀ ਕਾਂਗਿਆਨ ਦੀ ਕਿਸੇ ਪੈੜ ਦੇ ਉੱਪਰ ਉੱਚ ਜਾਤੀ ਦੇ ਲੋਕਾਂ ਦਾ ਪੈਣ ਨਾ ਆ ਜਾ ਰਿਹਾ ਆਜੋ ਫਿਰ ਮਹਾਨ ਸਫੀਅਤ ਨੂੰ ਯਾਦ ਕਰ ਲੇ ਉਹਨਾਂ ਨੇ ਉਸ ਸਮੇਂ ਵਿੱਚ ਪੜਾਈ ਨਹੀਂ ਕੀਤੀ ਹੈ ਮੈਂ ਅੱਜ ਇੱਕ ਬੜੇ ਦਾਅਵੇ ਨਾਲ ਕਹਿਣ ਲੱਗਾ ਕਿ ਇਸ ਦੁਨੀਆ ਦੇ ਵਿੱਚ ਨਾ ਪਿਛਲੇ ਸਮੇਂ ਦੇ ਵਿੱਚ ਕੋਗਰਾਂ ਜਿੰਨਾ ਪੜ੍ਹ ਸਕਿਆ ਤੇ ਸ਼ਾਇਦ ਨੂੰ ਆਉਣ ਵਾਲੇ ਸਮੇਂ ਵਿੱਚ ਉਹਦਾ ਜਿੰਨਾ ਕੋ ਪੜ੍ਹ ਸਕੇ ਇਹ ਮੈਂ ਸਿਰਫ ਦੋ ਤਿੰਨ ਗੱਲਾਂ ਸਾਝੀਆ ਕੀਤੀ ਹੈ ਤੁਹਾਡੇ ਲਈ ਮੈਂ ਇਸ ਕਰਕੇ ਗੱਲਾਂ ਕਰਦਾ ਕਿ ਕਿ ਤੂੰ ਫਿਰ ਸਕੂਲ ਦੇ ਵਿੱਚ ਅੱਜ ਜਿਸ ਜਾ ਕੇ ਬੈਠਦੇ ਜਿਸ ਜਗ੍ਹਾ ਚ ਬੈਠ ਰਹੇ ਆ ਤੁਹਾਨੂੰ ਉੱਥੇ ਉੱਚ ਜੱਦੀ ਪੜ੍ਹਨਾਂ ਦੇ ਵੀ ਜ਼ਿੰਮੇਵਾਰਾਂ ਦੇ ਵੀ ਆਰਤਰ ਜੀ ਅਤੇ ਵੀ ਬਾਕੀ ਜਤਾਂ ਦੇ ਵੀ ਇਤਿਹਾਸਕ ਪਾਣੂ ਸਾਂਝੇ ਤੌਰ ਤੇ ਪੜਾਉਂਦੇ। ਕਿ ਤੁਸੀਂ ਵੀ ਕਲਾਸ ਦੇ ਵਿੱਚ ਚਾਹੇ ਕੋ ਬੱਚੀ 베ਰੀ ਆਰਤਰ ਜੀ ਦੀ ਹੋਵੇ ਚਾਹੇ ਕੋ ਪੰਡਤਾਂ ਦੀ ਹੋਵੇ ਚਾਹੇ ਕੋ ਜੱਟਾਂ ਦੀ ਹੋਵੇ ਜਾਂ ਕਿਤੇ ਹੋਰ ਜਾਤ ਦੀ ਹੋਵੇ ਤੁਸੀਂ ਵੀ ਅੱਜ ਇੱਕ ਇਕੱਠੇ ਬੈਠਦੇ ਉੱਤੇ ਬੈਠ ਕੇ ਪੜਾਈ ਮੰਨਣ ਲਈ ਪੜਾਈ ਕਰਨ ਦਾ ਪੜਾਈ ਸਿੱਖਣ ਦਾ आनंदमान आए हैं ये गल्ला मैं इस तरह के करता कि तुसी वो समा देखया नहीं पर मेरी भाग्य किस्मत ये है जेडी ਤੁਹਾਤੋਂ ਪਹਿਲੀ ਪੀੜੀ ਜਿਹਦੇ ਵਿੱਚ ਅਸੀਂ ਵੀ ਹੋ ਰਹੇ ਆ ਅਸੀਂ ਵੀ ਕੋਲ ਬੈਠੇ ਆ ਰਾਧਾ ਮੀਰਗਰ 피ਗਰਾਉਂ ਜੀ ਜਿਹਦੇ ਬਾਰੇ ਮੇਰੇ ਸਾਥੀ ਨੇ ਤੁਹਾਨੂੰ ਦੱਸਿਆ ਕਿਉਂ ਇੱਕ ਧਾਰਾ ਦਿੱਤੇ ਗਏ ਸੀ ਇਹ ਸਿੱਕੇ ਪ੍ਰਾਪਤ ਕਰਨੀ ਹੈ ਸਿੱਕੇ ਪ੍ਰਾਪਤ ਹੋਣ ਤੋਂ ਬਾਅਦ ਆਪਾਂ ਕੱਟੇ ਹੁਣਾ ਹੈ ਜੋਰਨਾ ਹੈ ਤੇ ਝੋੜਨ ਤੋਂ ਬਾਅਦ ਅਸੀਂ ਆਪਣੇ ਅਕਾਂ ਦੇ ਲਈ ਸੰਗਾਸੂ ਕਰਾਂਗੇ ਅਸੀਂ ਸਰਕਾਰਾਂ ਦੇ ਉੱਤੇ ਕਿਲੇ ਕਰਦੇ ਹਾਂ ਸਰਕਾਰਾਂ ਨੇ ਆ ਨਹੀਂ ਕੀਤਾ ਸਰਕਾਰਾਂ ਨੇ ਉਹ ਨਹੀਂ ਕੀਤਾ ਪਰ ਅਸੀਂ ਇਹ ਭੋਲੇ ਆਨੇ ਆ ਇਹ ਜਿਹੜੀਆਂ ਸਰਕਾਰਾਂ ਨੂੰ ਅਸੀਂ ਚੁਣਦੇ ਆ ਉਹ ਜਿਹੜੇ ਨਰਮਾਇੰਦਿਆਂ ਨੂੰ ਅਸੀਂ ਚੁਣ ਕੇ ਭੇਜਦੇ ਆ چاہے ਉਹ ਕਿਸੇ ਵੀ ਪਾਰਟੀ ਚ ਹੋਣ ਜਿਵੇਂ ਆਕਾਲੀਆਂ ਹੋਣ ਚਾਹੇ ਕਾਂਗਰਸ ਹੋਣ ਚਾਹੇ ਭਾਰਤੀ ਜਨਤਾ ਪਾਰਟੀ ਚ ਹੋਣ ਤੇ ਚਾਹੇ ਜੇ ਵੀ ਸਰਕਾਰ ਅੱਜ ਪੰਜਾਬ ਦੇ ਵਿੱਚ ਆਪ ਪਾਰਟੀ ਨਹੀਂ ਹੋਵੇ ਜੇ ਉਸ ਸਰਕਾਰ ਦੇ ਨਮਾਇਦਿਆਂ ਦੀ ਸਮਝਦਾਰੀ ਲੋਕਾਂ ਦੀ ਬੇਤਰੀ ਵਾਣੀ ਨਹੀਂ ਤੇ ਲਾਜਮੀ ਕਰਦੇ ਉਹਨਾਂ ਦੇ ਪਾਰਟੀਆਂ ਵੋਟਰਾਂ ਦੇ ਨਾਲ ਸਵਤਜਾਨ ਕੋਲ ਉਹਨਾਂ ਲੋਕਾਂ ਦੀ ਰਾਖੀ ਕਰਨੀ ਹੈ ਜਿਹੜੇ ਲੋਕ ਵੱਡੇ ਵੱਡੇ ਤਨਖਾਹ ਸਾਨੂੰ ਕੀ ਦਿੰਦੇ ਹੈ ਸਾਨੂੰ ਕਦੇ ਗਈਆਂ ਦੇ ਗ੍ਰਾਂਟ ਦੇ ਦਿੱਤੀ ਕਦੇ ਸਾਨੂੰ ਕੋ ਗੁਰਦੁਆਰਾ ਸਾਹਿਬ ਵਾਲੇ ਜਾਂ ਮੰਦਿਰ ਸਾਹਿਬ ਵਾਲੇ ਪੈਸੇ ਦੇ ਦਿੱਤੇ ਜਾਂ ਸਾਨੂੰ ਕੋ ਹੋਰ ਕੋਈ ਹੋਰ ਲਾਣਾ ਦੇ ਦਿੱਤਾ ਤੇ ਅਸੀਂ ਯੋਗ ਨਾਲ ਪਹੁੰਚਾਇਆ ਜਾਂਦੇ ਪਰ ਅਸੀਂ ਏ ਭੋਲੇ ਆਨੇ ਆ ਤੇ ਸਾਡੇ ਦਾ ਕੰਮ ਹੋਰ ਬਹੁਤ سارے ਹੈ ਜਿਹੜੇ ਡਾਕਟਰ ਭੀਮਰਾਓ ਜੀ ਨੇ ਸਵਿਧਾਨ ਦੇ ਰੂਪ ਦੇ ਵਿੱਚ ਸਾਨੂੰ ਦਿੱਤੇ ਆ ਤੇ ਇਹਨਾਂ ਨੂੰ ਚੱਲ ਕੇ ਗ੍ਰਹਿਣ ਕਰਨਾ ਮਰੇ ਦੋਖ ਨਾਲ ਕਹਿਣਾ ਪੈਂਦਾ ਜਦੋਂ ਵੀ ਕਿਤੇ ਭੀਵਰਾਓ ਜੀ ਦਾ ਜਨਮ ਦਿਨ ਆਉਂਦਾ ਹੈ ਤਾਂ ਹੁੰਗੇਸ਼ਰਾਹੀ ਦਰਗਾਹਾਂ ਦੇ ਵਿਹੜੇ ਵਿੱਚ ਮਨਾਇਆ ਜਾਂਦਾ ਹੈ ਜੇ ਕਿਤੇ ਭਗਤ ਪ੍ਰਭੂ ਦਾਸ ਜੀ ਦਾ ਜਨਮ ਦਿਨ ਆਉਂਦਾ ਹੈ ਤਾਂ ਗਵਤਾ ਦੇ ਮਹੱਲਿਆਂ ਦਰਗਾਹਾਂ ਤੇ ਗੁਰਦੁਆਰਿਆਂ ਵਿੱਚ ਹੀ ਮਨਾਇਆ ਜਾਂਦਾ ਹੈ ਜੇ ਕਿਤੇ ਸਾਡੇ ਗੁਰੂ ਸਾਹਿਬ ਜਰਦਾ ਕੋਈ ਜਨਮ ਦਿਨ ਦਿਹਾੜਾ ਮਨਾਉਂਦਾ ਹੈ ਉਹ ਠੀਕ ਹੈ ਕਿ ਦਿੱਕੇ ਦਲਤਾਂ ਦੇ ਗੁਰਦੁਆਰਿਆਂ ਵਿੱਚ ਵੀ ਉਹ ਮਨਾਏ ਜਾਂਦੇ ਆ ਪਰ ਦੂਜੇ ਧਾਰਮਿਕ ਸਥਾਨਾਂ ਤੋਂ ਵੀ ਉਹ ਮਨਾਏ ਜਾਂਦੇ ਆ ਸਾਨੂੰ ਸੋਚਣਾ ਪਏਗਾ ਉਹ ਕੀ ਕਾਰਨ ਕੀ ਹੈ ਕਿ ਜਦੋਂ ਭਗਤ ਰਵਿਦਾਸ ਜੀ ਦਾ ਜਦੋਂ ਡਾਕ ਭਾਵੇਂ ਧੀਮਰਾਮbedkar ਜੀ ਦਾ ਕੋਈ ਪੁਰਬ ਮਨਾਇਆ ਜਾਂਦਾ ਤੇ ਲੋਕੋ ਘਾਟੇ ਇਸ ਪਾਸੇ ਵੱਲ ਨੂੰ ਕਿਉਂਦੇ ਸਾਨੂੰ ਇਹ ਸੋਚਣਾ ਪੈਣਾ ਹੈ ਸਿਕਾ ਇਹ ਪਿਛੇ ਕੀ ਕੋ بڑے بڑے ਕਾਰਨ ਹੈ ਉਹ ਅਜਿਹਾ ਕਿ ਸਮੁੰਦਰੀ ਇਹ ਜਿਹੜੀ ਸਾਨੂੰ ਬੰਡਿਆ ਹੈ ਜਿਹੜਾ ਧਰਮਾਂ ਦੇ ਵਿੱਚ ਸਾਡੇ ਜਗਤਾਂ ਦੇ ਵਿੱਚ ਇਹ ਜਿਹੜਾ ਭਾਇ ਦਾ ਸ਼ਬਦ ਆ ਲਿਖਿਆ ਗਿਆ ਜਿਹਦੇ ਨਾਲ ਅਸੀਂ ਕਹਿੰਦੇ ਹਾਂ ਇਹ ਚਾਹੇ ਸੂਬਿਆਂ ਦੀਆਂ ਵੀ ਆ ਵੀ ਜਾਂ ਚਾਹੇ ਦੇਸ਼ ਦੀਆਂ ਵੀ ਸਰਕਾਰਾਂ ਚੱਲਦੀਆਂ ਇਸ ਸੰਵਿਧਾਨ ਦੇ ਆਸਰੇ ਚਾਹੇ ਸੂਬਿਆਂ ਦੀਆਂ ਸਰਕਾਰਾਂ ਹੋਣ ਜਾਏ ਕੇਂਦਰ ਦੀ ਸਰਕਾਰ ਕਿਸੇ ਵੀ ਪਾਰਟੀ ਦੀ ਰਹੀ ਹੋਵੇ ਉਹ ਇਹਦਾ ਆਸਰਾ ਹੈ ਕਿ ਸੇਵਕ ਕਾਰਪੋਰੇਟਰ ਦੀ ਕਰਦੀ ਹੈ ਤੁਸੀਂ ਪਿਛਲੇ ਸਫੇ ਦੇ ਵਿੱਚ ਪੜਾ ਕੁਝ ਦੇਖਿਆ ਇਹ ਬਹੁਤ ਕੁਝ ਹੁੰਦਾ ਆ ਆਪਣੇ ਪਿੰਡੇ ਦੇ ਉੱਤੇ ਪਰ ਅੱਜ ਦਾ ਦੌਰ ਜੀਵ ਵਿੱਚ ਸਾਨੂੰ ਇਸ ਸੰਵਿਧਾਨ ਤੋਂ ਅੜ ਕੇ ਸਿੱਖਣ ਨੇ ਬਹੁਤ ਕੁਝ ਹੋਰ ਲੋੜ ਹੈ ਉਹ ਇਹ ਗੱਲ ਸਾਨੂੰ ਦੱਸਦੀ ਹੈ ਕਿ ਭਾਈ ਇਹ ਸਰਕਾਰਾਂ ਨੇ ਸਿਰਫ ਉਦੋਂ ਹੀ ਮੱਤਾ ਟੇਕਦੇ ਆ ਕਿ ਜਦੋਂ ਸਾਨੂੰ ਲੋਕਾਂ ਨੂੰ ਬੁੱਧੂ ਬਣਾ ਕੇ ਸਾਡੇ ਤੇ ਕਾਬੂ ਹੋ ਕੇ ਉਕਾਰਪੁਰ ਕਮੇਟੀ થਿਆ ਕਿਵੇਂ ਕਰੀ ਅੱਜ ਕੋਈ ਦੇ ਵਿੱਚ ਬੀਜੇਪੀ ਦੀ ਸਰਕਾਰ ਕੁਝ ਸੂਬਿਆਂ ਦੇ ਵਿੱਚ ਉਹਦੇ ਭਾਈਵਾਲਾਂ ਦੀ ਵਿਸਤਾਰ ਕਰ ਰਹੀ ਹੈ ਔਰ ਇਹ ਸੰਵਿਧਾਨ ਇਹਦੇ ਵਿੱਚ ਬਹੁਤ ਸਾਰੀਆਂ ਇਹਨਾਂ ਉਹ ਜਿਹੜੀਆਂ ਸੋਧਾਂ ਕੀਤੀਆਂ ਉਹ ਸੌਦਾ ਕੀਤੀਆਂ ਗਏ ਨੇ ਨਾਲ ਆ ਉਹਨਾਂ ਐਮਪੀ ਆ ਜਿਹਨੂੰ ਅਸੀਂ ਬੋਟਾ ਪਾਈਆਂ ਸੀ ਅਸੀਂ ਬੋਟਾ ਇਸ ਕਰਕੇ ਪਾਈਆਂ ਸੀ ਨਾ ਕਿ ਸਾਥੀ ਕੋ ਕਲਿਆਣ ਦੀ ਉਹ ਗੱਲ ਕਰਨਗੇ ਪਰ ਉੱਥੇ ਕਲਿਆਣ ਦੀ ਗੱਲ ਕਰਨ ਤੋਂ ਬਾਅਦ ਉੱਥੇ ਮੁੜ ਕੇ ਫੇਰ ਉਹੀ ਧਾਰਨਾ ਜਿਸ ਬੋਰ ਦੇ ਵਿੱਚੋਂ ਬਾਬਾ ਜੀ ਨੇ ਸਾਨੂੰ ਕੱਢਿਆ ਸੀ ਬੜੀ ਜਲਦੀ ਉੱਤੇ ਇਹੋ ਜਿਹੇ ਯਤਨ ਕੀਤੇ ਜਾ ਰਹੇ ਆ ਕਿ ਮੁੜ ਕੇ ਉਹ ਜਿਹੜੀ ਮਨੁੱਖੀ ਮਰਤੀ ਹੈ ਜਿਹਦੇ ਵਿੱਚ ਦੋ ਮੈਂ ਕੋਤਿੰਨ ਗੱਲਾਂ ਦਾ ਇਹ ਫਿਰ ਵਰਨਨ ਕਰ ਸਕਿਆ ਜਿਹਦੇ ਵਿੱਚ ਇਹ ਲਿਖਿਆ ਗਿਆ ਸੀ ਕਿ ਔਰਤ ਜਿਹੜੀ ਹੈ ਪੈਰ ਦੀ ਜੁੱਤੀ ਹੈ ਜਿਹਦੇ ਵਿੱਚ ਇਹ ਲਿਖਿਆ ਗਿਆ ਸੀ ਕਿ ਔਰਤ ਜਿਹੜੀ ਹੈ ਇਹ ਸਮਾਜ ਦੇ ਵਿੱਚ ਮਨੁੱਖ ਦੀ ਇੱਕ ਸੇਵਾਦਾਰ ਹੈ ਜਿਹੜੇ ਵਿੱਚ ਇਹ ਲਿਖਿਆ ਗਿਆ ਸੀ ਕਿ ਗਨਪਦ ਲੋਕ ਜਿਹੜੇ ਐ ਇਹਨਾਂ ਦਾ ਕੰਮ ਉੱਚ ਜਾਤੀਆਂ ਦੇ ਪੈਰਾਂ ਦੇ ਵਿੱਚ ਬੈਠ ਕੇ ਉਹਨਾਂ ਦੀ ਸੇਵਾ ਕਰਨੀ ਆ ਮੁੜ ਕੇ ਉਹ ਧਾਰਨਾਵਾਂ ਜਿਹੜੀਆਂ ਲਾਉਣ ਦੇ ਯਤਨ ਕੀਤੇ ਜਾਂਦੇ ਹਨ ਮਨੇ ਲੋਕ ਮੈਨੂੰ ਉੱਤੇ ਵਿੱਚ ਹੋ ਰਿਹਾ ਅਸੀਂ ਇਹਨੂੰ ਅਜੇ ਸਮਝ ਨਹੀਂ ਰਹੇ ਹਾਂ ਤੁਸੀਂ ਬੜੀਆਂ ਦਾ ਦੋ ਧਾਰਨਾ ਦਿਵਾਂਗਾ ਤੁਹਾਡੇ ਸਾਹਮਣੇ ਜਿਹੜੀਆਂ ਇਹ ਗੱਲ ਨੂੰ ਪ੍ਰਤੱਖ ਦੱਸਦੀਆਂ ਜੇਕਰ ਦੇਸ਼ ਦੀ ਅੱਜ ਦੀ ਜਿਹੜੀ ਰਾਸ਼ਟਰਪਤੀ ਹੈ ਉਹ ਆਧਵਾਸੀ ਆ ਨਾ ਕੇਂਦਰ ਦੀਆਂ ਸਰਕਾਰਾਂ ਇਹ ਕਹਿ ਕੇ ਪ੍ਰਚਾਰਦੀਆਂ ਕਿ ਇਹ ਆਦੀ ਆਸਵਾਦੀ ਜਿਹੜੇ ਆ ਜਿਹੜੀਆਂ ਨੀਤੀਆਂ ਜਾਤਾਂ ਦੇ ਲੋਕ ਹੈ ਉਹਨਾਂ ਨੂੰ ਸਭ ਤੋਂ ਉੱਚਾ ਰੋਲ ਦੇ ਤੇ ਬਿਠਾਇਆ ਬਸ ਇਹ ਗੱਲ ਭੁੱਲ ਗਏ ਨੇ ਹੈ ਰਾਸ਼ਟਰਪਤੀ ਜਿਹੜਾ ਇਹਨੂੰ ਉਹੀ ਲੋਭ ਛੋੜਦੇ ਆ ਜਿਹੜਾ ਵੀ ਬਹੁਤ ਗਿਲਤੀ ਹੁੰਦੀ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਦੇਸ਼ ਦੇ ਵਿੱਚ ਨਵਾਂ ਜਿਹਾ ਸਾਡੇ ਕੋਲ ਪਾਰਲੀਮੈਂਟ ਭਵਨ ਬਣਿਆ ਕਿਉਂਕਿ ਠੀਕ ਹੈ ਕਿਹਾ ਗਿਆ ਕਿ ਪੁਰਾਣਾ ਪਾਰਲੀਮੈਂਟ ਛੋਟਾ ਹੋ ਗਿਆ ਤੇ ਜਦੋਂ ਉਸ ਪਾਰਲੀਮੈਂਟ ਦਾ ਟਿਕਾਣਾ ਜਦੋਂ ਕਿ ਸਾਡੇ ਸੰਵਿਧਾਨ ਦੇ ਵਿੱਚ ਸਾਡੇ ਦੇਸ਼ ਦੀ ਰਾਸ਼ਟਰਪਤੀ ਜਿਹੜੀ ਹੈ ਉਹ ਨੰਬਰ 1 ਮੈਂਬਰ ਹੋਖਾ ਹੈ ਪਰ ਜਦੋਂ ਤੁਸੀਂ ਦੇਖਿਆ ਕਿ ਉਸ ਪਾਰਲੀਮੈਂਟ ਦਾ ਉੱਪਰ ਘਾਟ ਨਾ ਹੋਇਆ ਸੀ ਕਹਿਣ ਨੂੰ ਤਾਂ ਸਾਨੂੰ ਇਹ ਕਹਿਤਾ ਗਿਆ ਇਹ ਅਸੀਂ ਦੇਸ਼ ਦੀ ਪ੍ਰਧਾਨ ਮੰਤਰੀ ਇੱਕ ਗਾਹਤ ਪਿਛੜੀ ਜਾਤੀ ਜੋ ਬਣਾਈ ਹੈ ਪਰ ਉਸ ਨੂੰ ਉਸ ਦਾ ਘਟਾਜ ਨਹੀਂ ਸੀ ਸੱਦਿਆ। ਸਰਵੇ ਚੇਤਾਵਨੀ ਜਾਈ ਨਹੀਂ ਕਰ। ਹਰ ਤਾਂ ਅਗੂ ਦਾ ਪਰ ਆਪਣਾ ਮੇਰਾ ਇਸ ਮਤ ਗੱਲ ਨਹੀਂ ਜਾਂਦਾ। ਪਰ ਦੂਜੀ ਮਹਾਰਤ ਤੁਹਾਡੇ ਸਾਹਮਣੇ ਇਹ ਗੇੜੀ ਚੋਣਾ। ਜਦੋਂ ਸਾਡੇ ਦੇਸ਼ ਦੇ ਵਿੱਚ ਅਜੁੱਤੀਆ ਦੇ ਵਿੱਚ ਰਾਮ ਮੰਦਰ ਵੀਸਾਰੀ ਹੋ ਗਈ ਸੀ। ਦੇਵਪਾਲਕੀਸ ਜ਼ਿਲ੍ਹਾ ਨਿਯਾਤ ਸਰ ਕੀ ਅਧਿਕਾਰਧਾਰਨ ਨੇ ਕਹਿੰਨੇ ਕਰਨਾ ਸੀ ਉਸ ਦੇ ਵਿੱਚ ਵੀ ਇਹ ਗਾਮਤ ਜਿਹੜੀ ਰਾਸ਼ਟਰਪਤੀ ਜੇ ਨੂੰ ਸੱਦਿਆ ਨਹੀਂ ਸੀ ਗਿਆ ਇਹ ਸਾਨੂੰ ਸੋਚਣਾ ਮੈਂ ਇਸ ਤੋਂ ਪਹਿਲੇ ਰਾਸ਼ਟਰਪਤੀ ਸਾਨੂੰ ਪਤਾ ਹੋਣਾ ਗਈ ਰ ਜਦੋਂ ਜੁੱਧਿਆ ਦੇ ਵਿੱਚ ਇੱਕ ਮੰਦਰ ਚ ਗਏ ਸੀ ਤੇ ਜਾਣ ਤੋਂ ਬਾਅਦ ਉਸ ਮੰਦਰ ਨੂੰ ਧੋਤਾ ਗਿਆ ਸੀ ਸੋ ਮੇਰੇ ਕਹਨੇ ਕੋ ਭਾਵ ਹੈ ਇਹ ਪਰੰਪਰਾ ਮ ਅਜੇ ਵੀ ਉੱਥੇ ਖੜੀ ਹੈ ਸਾਡੇ ਸਭ ਦਾ ਅੰਦੇਸ਼ ਪਾਣੂ ਕਲੀ ਅਸੀਂ ਆਮ ਲੋਕ ਇਹ ਗੱਲ ਕਹਿੰਨੇ ਆ ਜੀ ਸਾਡੇ ਦਾ ਬਾਬਾ ਜੀ ਨੇ ਸਾਨੂੰ ਨੌਕਰੀਆਂ ਦੇ ਵਿੱਚ ਪੜਾਈ ਦੇ ਵਿੱਚ ਰਾਖਵਾ ਕਰਨ ਲੈ ਕੇ ਦਿੱਤਾ ਜੀ ਨੌਕਰੀਆਂ ਰਿਜ਼ਰਵ ਕਰਤੀਆਂ ਅਸੀਂ ਇਸ ਤੋਂ ਬਾਅਦ ਹੋਰ ਕੁਝ ਨਹੀਂ ਕਹਿੰਦੇ ਆ ਪਰ ਅਸੀਂ ਭੁੱਲ ਜਾਂਦੇ ਆ ਇਹ ਬਾਬਾ ਜੀ ਨੇ ਇਕੱਲੇ ਨਾ ਸਾਡੇ ਬੰਦ ਲੋਕਾਂ ਨੇ ਇਹ ਨਹੀਂ ਕੰਮ ਕੀਤਾ ਉਹਨੇ ਤਾਂ ਮਨੁੱਖਤਾ ਦੀ ਕਲਿਆਣਤਾ ਲਈ ਸਾਰਾ ਕੰਮ ਕੀਤਾ ਚਾਹੇ ਕੋ ਕਿਸੇ ਜਾਤ ਦਾ ਵੀ ਹੈ ਕਿਸੇ ਧਰਮ ਦਾ ਆ ਉਹਨੇ ਤਾਂ ਹਰ ਇੱਕ ਦੇ ਕਲਿਆਣ ਲਈ ਬਹੁਤ ਖੁੱਝੇ ਸਭਧਾਨ ਦੇ ਵਿੱਚ ਲਿਖਿਆ ਆ ਉਹਨੇ ਸਦਾ ਯਤਨ ਕੀਤਾ ਜੇ ਸਾਗੀਆਂ ਜਿਹੜੀਆਂ ਭੈਣਾਂ ਸਾਡੀਆਂ ਔਰਤਾਂ ਮਨੁੱਖ ਦੇ ਬਰਾਬਰ ਦੇ ਹੱਕ ਲੈਣੀਆਂ ਜੀ ਉਹਨਾਂ ਨੇ ਇਹ ਯਤਨ ਕੀਤਾ ਕਿ ਸਾਡਾ ਪੜਨ ਦਾ ਸਾਡਾ ਬੋਲਣ ਦਾ ਇਕੱਠੇ ਬੈ ਕੇ ਵਿਚਾਰ ਕਾਂਦੇ ਕਰੰਦਾ ਜੇਕਰ ਮੌਕੇ ਦੀਆਂ ਸਰਕਾਰਾਂ ਕੋਈ ਤੁਹਾਡੀਆਂ ਨੀਤੀਆਂ ਦੇ ਵਿਰੁੱਧ ਕੋਈ ਵਿਆਪੀ ਹੁੰਦੀ ਆ ਤੁਸੀਂ ਸੰਦਰਸ਼ ਕਰਨ ਦਾ ਹੱਕ ਇਹ 바ਵਾ ਜੀ ਨੇ ਲੈ ਕੇ ਦਿੱਤਾ ਜੇਕਰ ਸਾਡੇ ਪਿੰਡਾਂ ਦੇ ਵਿੱਚ ਸਾਡੀ ਆਤੀ ਹੈ ਪਰ ਅਨਾਦੀ ਅੱਤੇ ਕੋਈ ਯਾਤੀ ਹੁੰਦੀ ਹੈ ਜੇ ਇਹ ਆਤੀ ਵੀ ਹਰਾਤ ਇਤਨਾ ਨਹੀਂ ਹੈ ਤੇ ਜਦੋਂ ਸਾਡੀ ਦੇ ਕੋਈ ਵੀ ਤੀਜ ਦਾ ਪੈਂਡ ਕਰੋ ਦੇ ਵਿੱਚ ਬਾਹਰ ਜਾਂਦੀ ਹੈ ਜਿੰਨਾ ਚਿਰ ਘਰ ਪਰਤਦੀ ਨਹੀਂ ਸਾਡੀ ਜਾਨ ਚ ਮੁਠੀ ਜਾਈ ਰਹਿੰਦੀ ਹੈ ਅਸੀਂ ਅੱਜ ਵੀ ਉੱਥੇ ਖੜ੍ਹੇ ਹਾਂ ਪਰ ਸਾਨੂੰ ਬਾਬਾ ਜੀ ਨੇ ਹੱਕ ਲੈਣੇ ਦਿੱਤਾ ਨੂੰ ਤੇ ਇਹ ਕਰ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਅਸੀਂ ਇਕੱਠੇ ਹੋ ਕੇ ਆਪਣੀ ਉਹਦੇ ਵਿਰੁੱਧ ਆਵਾਜ਼ ਬੁਲੰਦ ਕਰ ਸਕਦੇ ਹਾਂ ਪਰ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਕੇਂਦਰ ਦੀ ਸਰਕਾਰ ਜਿਹੜੀ ਹੈ